ਹਾਂਜੀ।
ਅੱਸੀ ਪੈਸੇ ਬਾਰਾਂ ਸੌ ਘੰਟਾ ਚੱਲਿਆ ਜੀ, ਪੰਦਰਾਂ ਸੌ ਘੰਟਾ ਚੱਲਿਆ। ਇੰਜਣ ਗੇਅਰ ਦਾ ਬੜਾ ਚੰਗਾ ਟਰੈਕਟਰ ਆ, ਨਜਾਇਜ਼ ਚੰਗਾ ਜੀ।
ਪੰਜਾਬ ਨੰਬਰ ਹੈ।
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਠੀਕ ਹੈ ਜੀ।
ਹਾਂ, ਐਚ ਆਰ ਪੱਚੀ ਡੱਬ ਵਾਲੀ ਦਾ ਨੰਬਰ ਆ। ਇੰਜਣ ਗੇਅਰ ਦਾ ਫੁੱਲ ਚੰਗਾ, ਟੂ ਸਪੀਡ ਆ ਜੀ।
ਮਿੱਤਰੋ, Talwandi Sabho tractor ਮੰਡੀ ਤੇ ਪਹੁੰਚਿਆ, ਨਾਲ ਸਾਡੇ ਵੀਰ ਕਾਲਾ ਜੋੜਿਆ ਕੋਟਲੀ ਵਾਲਾ। ਸਤਿ ਸ੍ਰੀ ਅਕਾਲ ਬਾਈ ਕਾਲਾ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਆ ਕਾਲੇ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਲਿਆ ਰੱਖਿਆ?
ਹੈਗਾ ਪੰਜ ਛੇ ਟਰੈਕਟਰ ਜੀ।
ਪੰਜ ਸੀ ਟਰੈਕਟਰ। ਕਿਵੇਂ ਉੱਚੀਆਂ ਕੰਡੀਸ਼ਨਾਂ ਦੇ ਨੇ?
ਹਾਂ ਜੀ, ਉੱਚੇ ਮਾਡਲ ਹੈ, ਪੰਜਾਬ ਨੰਬਰ,
ਪੰਜਾਬ ਨੰਬਰ ਤੇ ਕਾਪੀ ਕਾਗਜ਼ਾਂ ਦੀ
ਇੱਕ ਨੰਬਰ ਗਾਰੰਟੀ ਹੈ ਜੀ ਇਹਦੀ।
ਗਰੰਟੀ ਆ।
ਹਾਂਜੀ,
ਤੇ ਜੇ ਕੋਈ ਵੀਡੀਓ ਵੂਡੀਓ ਦੇਖ ਕੇ ਆ ਗਿਆ, ਕਿਵੇਂ ਕਰੇਗਾ?
ਕਰ ਦਾਂਗੇ ਲੈਸ, ਕੋਈ ਗੱਲ ਨਹੀਂ।
ਲੈਸ ਕਰ ਦਿਆ ਕਰੋ ਯਾਰ, ਕਰ ਨਹੀਂ ਦੇਵਾਂਗੇ।
ਨਹੀਂ, ਕਰ ਦਾਂਗੇ ਜੀ, ਕੋਈ ਨਹੀਂ,
ਪਤਾ ਲੱਗ ਜੂ ਕਿੰਨਾ ਕਾ ਡਿਸਕਾਊਂਟ ਦੇ ਦੇਵੋਗੇ ਐਤਕੀ?
ਕਰ ਦਾਂਗੇ ਵੀਹ ਕੁ ਹਜ਼ਾਰ ਰੁਪਈਆ ਜੀ। ਉਹ ਹਾਂ, ਬਾਕੀ ਜਦੋਂ ਬੰਦਾ ਆਇਆ ਮੌਕੇ ਤੇ ਹੋ ਜਾਂਦਾ।
ਵੀਹ ਕੁ ਹਜ਼ਾਰ ਯਾਰ, ਵੀਹ ਕਾਲੇ ਨੇ ਕਹਤਾ, ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂਗਾ।
ਕਰ ਦਾਂਗੇ ਜੀ, ਪੱਚੀ ਕਰਦਾ।
ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ, ਠੀਕ ਹੈ। ਤੇ ਬਾਕੀ ਜਿਹੜਾ ਟਰੈਕਟਰਾਂ ਚੋਂ ਘਟਾਉਣਾ ਤੁਸੀਂ ਉਹ ਆਪੇ ਘਟਾਓ ਕਾਲੇ ਤੋਂ, ਠੀਕ ਹੈ।
ਉਹ ਕੋਈ ਨਹੀਂ, ਕਰ ਲਾਂਗੇ।
ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ ਤੇ ਇਹਦੇ ਬਾਰੇ ਦੱਸੀ, ਰਿਵਰਸ ਪੀਟੀਓ।
ਦੋ ਹਜ਼ਾਰ ਵੀਹ ਮਾਡਲ ਆ ਜੀ, ਪੰਜਾਬ ਨੰਬਰ, ਨਗਦ ਕੈਸ਼।
ਠੀਕ ਹੈ ਜੀ। ਠੀਕ ਹੈ, ਦੇਗੀ ਚੁੱਲ੍ਹੇ 'ਚ।
ਹਾਂਜੀ, ਨਾਲ ਦੇ ਟਾਇਰ ਆ, ਅੱਸੀ ਪੈਸੇ, ਬਾਰਾਂ ਸੌ ਘੰਟਾ ਚੱਲਿਆ ਜੀ।
ਠੀਕ ਹੈ। ਹਾਂਜੀ। ਬਾਰਾਂ ਸੌ ਘੰਟਾ।
ਹਾਂਜੀ
ਠੀਕ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਤੇ ਅਲੱਗ ਤੋਂ ਕਲੱਚ ਵਾਲਾ, double distributor, full top model tractor ਆ ਮਿੱਤਰੋ।
ਹਾਂਜੀ, top model,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਪੰਜਾਬ ਨੰਬਰ ਆ ਜੀ, ਨਗਦ ਕੈਸ਼।
ਠੀਕ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ? ਵੀਹ ਵੀਹ ਮਾਡਲ ਦਾ ਰੇਟ ਕਿੰਨਾ ਗਿਆ?
ਹਾਂਜੀ, ਛੇ ਪਚਵੰਜਾ ਜੀ।
ਛੇ ਲੱਖ ਪਚਵੰਜਾ ਹਜ਼ਾਰ। ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਮੌਕੇ ਤੇ।
ਕਰ ਦਾਂਗੇ ਮਾਣ ਤਾਣ ਜੀ, ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦਾਂਗੇ।
ਵੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ। ਕਿੰਨਾ ਆਖਿਆ? ਛੇ ਪਚਵੰਜਾ,
ਹਾਂਜੀ, ਛੇ ਪੈਂਤੀ ਦਾ ਦੇ ਦਾਂਗੇ।
ਛੇ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਮੌਕੇ ਤੇ ਇਹ ਟਰੈਕਟਰ ਬਣੂ।
ਫੁੱਲ ਚੰਗਾ ਟਰੈਕਟਰ ਆ ਜੀ।
ਫੁੱਲ ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਫਿਰ ਅੱਠ ਸੌ ਪਚਵੰਜਾ ਆ ਗਿਆ ਐਫ ਆਈ ਰਿਵਰਸ ਪੀਟੀਓ ਦੇਗੀ ਚੁੱਲ੍ਹੇ 'ਚ, ਉੱਨੀ ਮਾਡਲ।
ਇਹ ਉੱਨੀ ਮਾਡਲ ਆ ਜੀ, ਕਾਪੀ ਵੀਹ ਦੀ,
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕਰ, ਪੰਜਾਬ ਨੰਬਰ ਪਹਿਲੇ ਨੌ ਤੇ ਪੰਦਰਾਂ ਸੌ ਘੰਟੇ, ਪੰਦਰਾਂ ਸੌ ਘੰਟਾ ਚੱਲਿਆ ਮਿੱਤਰੋ।
ਪੰਜਾਬ ਨੰਬਰ, ਪਹਿਲੇ ਨੌ ਆ ਜੀ, ਪੰਦਰਾਂ ਸੌ ਘੰਟਾ ਚੱਲਿਆ। ਹਾਂ ਜੀ,
ਸਿੰਪਲ ਕੱਪੜੇ ਵਾਲੀ ਛਤਰੀ ਆ। ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਹੋਣਗੇ ਜੀ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਚੌਕੜਾ ਪਏ ਨੇ। ਰੰਗ ਪੇਂਟ ਦਾ ਬਾਈ ਉੱਨੀ ਰੀਜਨਲ,
ਨਾ, ਸਾਰਾ ਰੀਜਨਲ, ਨਵਾਂ ਟਰੈਕਟਰ ਹੈ ਜੀ, ਫੁੱਲ ਨਵਾਂ ਟਰੈਕਟਰ ਹੈ।
ਫੁੱਲ ਨਵਾਂ ਟਰੈਕਟਰ ਆ, ਸਾਰਾ ਰੀਜਨਲ ਆ। ਇੰਜਨ ਗੇਅਰ ਦਾ ਕਿਵੇਂ ਆ?
ਗਾਰੰਟੀ ਆ ਜੀ, ਅਗਲਾ ਚੈੱਕ ਕਰਕੇ ਲੈ ਜੇ।
ਗਾਰੰਟੀ ਆ ਬਾਈ ਕਹਿੰਦਾ, ਚੈੱਕ ਕਰਕੇ ਲਿਜਾ ਸਕਦੇ ਹੋ ਤੁਸੀਂ ਟਰੈਕਟਰ। ਟਰੈਕਟਰ ਦੇਖ ਸਕਦੇ ਹੋ ਮਿੱਤਰੋ। ਤੇ ਉੱਨੀ ਮਾਡਲ ਦਾ ਰੇਟ
ਛੇ ਲੱਖ ਬਾਈ ਹਜ਼ਾਰ ਹੈ, ਛੇ ਲੱਖ ਦਾ ਦੇ ਦਾਂਗੇ ਨੈਟ।
ਛੇ ਲੱਖ ਦਾ ਮਿੱਤਰੋ ਇਹ ਨੈਟ ਫਿੱਟ ਟਰੈਕਟਰ ਬਣੂਗਾ। ਤੇ ਬਾਕੀ ਜਿਵੇਂ ਬਾਈ ਨੇ ਕਿਹਾ ਵੀਡੀਓ ਤੇ ਉਦਾਂ ਉਹ ਵੀ ਡਿਸਕਾਊਂਟ ਹੋ ਜਾਊਗਾ।
ਕੋਈ ਨਹੀਂ, ਕਰ ਲਾਂਗੇ ਜੀ ਬਾਕੀ।
ਸਿੰਪਲ ਕੱਪੜੇ ਵਾਲੀ ਛਤਰੀ। ਆ ਜਾਓ, ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਕਰਾ। ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਬਾਈ ਜੀ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਹੈ। ਤੇ ਟਾਇਰਾਂ ਦੀ ਗੱਲ ਕਰੀਏ ਬਾਈ,
ਟਾਇਰ ਹੋਣਗੇ ਜੀ ਪੈਂਹਠ ਕੁ ਪੈਸੇ ਮੰਨਦੇ ਆਪਾਂ, ਸੱਠ ਪੈਸੇ ਲਾ ਲਓ, ਪੈਂਹਠ ਪੈਸੇ,
ਸੱਠ ਪੈਂਹਠ ਪੈਸੇ ਟਾਇਰ ਨੇ ਬਾਈ। ਡਬਲ ਡਿਸਟ੍ਰੀਬਿਊਟਰ ਚ ਟਰੈਕਟਰ, ਪ੍ਰੈਸ਼ਰ ਕਟਾਈ, ਪੂਰਾ ਫੁੱਲ ਚੰਗਾ ਬਾਈ ਕਹਿੰਦਾ, ਪੰਜਾਬ ਨੰਬਰ ਹੈ,
ਪੂਰਾ ਫੁੱਲ ਚੰਗਾ, ਪੰਜਾਬ ਨੰਬਰ ਜੀ। ਇੰਜਣ ਗੇਅਰ ਦਾ ਬੜਾ ਚੰਗਾ ਟਰੈਕਟਰ ਆ, ਨਜਾਇਜ਼ ਚੰਗਾ ਜੀ।
ਨਜਾਇਜ਼ ਹੈ। ਠੀਕ ਹੈ, ਇੰਜਨ ਗੇਅਰ ਦਾ ਨਜਾਇਜ਼ ਚੰਗਾ ਬਾਈ ਕਹਿੰਦਾ।
ਹਾਂ, ਸਾਰਾ ਕੰਮ ਹੋਇਆ।
ਕਿੰਨੇ ਮਾਡਲ ਆ ਗਿਆ?
ਦੋ ਹਜ਼ਾਰ ਸੱਤ ਜੀ।
ਸੱਤ ਮਾਡਲ। ਰੰਗ ਪੇਂਟ ਦਾ ਰੀਜਨਲ ਹੈ।
ਹਾਂ, ਰੀਜਨਲ ਵਾਲਾ ਸਾਰਾ ਸ਼ੋਅ ਤੋਂ ਲੈ ਕੇ ਆਹ ਦੇਖੋ ਜੀ, ਓਕੇ ਏਜੰਸੀ ਵਾਲੇ ਜਿਹੜੇ ਸਟਿੱਕਰ ਆ ਓਕੇ ਦੇ ਉਵੇਂ ਨਾਲ ਦੇ ਪਏ ਆ ਜੀ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹੂੰ, ਉਹ ਲਾ ਕੇ ਰੱਖੀ।
ਤੇ ਰੇਟ ਕਿੰਨ ਉੱਨੀ ਸੱਤ ਮਾਡਲ ਦਾ ਰੇਟ ਕਿੰਨਾ ਆ ਗਿਆ?
ਤਿੰਨ ਪੱਚੀ ਜੀ, ਤਿੰਨ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ।
ਪੂਰੇ ਤਿੰਨ ਲੱਖ ਦਾ ਟਰੈਕਟਰ ਮਿੱਤਰੋ ਲੈ ਜਿਓ। ਤਿੰਨ ਲੱਖ ਪੰਜ ਹਜ਼ਾਰ ਕਾਕਣੇ ਨੇ ਕਿਹਾ ਸੀ ਆਪਣਾ ਕਾਲੇ ਨੇ, ਪੂਰੇ ਪੂਰੇ ਤਿੰਨ ਦਾ ਕਰਤਾ।
ਹੂੰ ਹਾਂ, ਕੋਈ ਗੱਲ ਨਹੀਂ, ਕਰ ਲਾਂਗੇ, ਕੋਈ ਨਹੀਂ।
ਪੂਰੇ ਤਿੰਨ ਲੱਖ ਦਾ ਟਰੈਕਟਰ ਹੱਕ ਕੇ ਲੈ ਜਿਓ ਮਿੱਤਰੋ। ਸੈਂਪਲ ਕੱਪੜੇ ਵਾਲੀ ਛਾਤਰੀ ਹੈ।
ਹਾਂ
ਅੱਜ ਮਾੜਾ ਮਾੜਾ ਵਪਾਰੀਆਂ ਨਾਲ ਧੱਕਾ ਕਰਾਂਗੇ। ਤੇ ਮੂਹਰੇ ਆ ਗਿਆ ਨੌ ਸੌ ਉਣਹੱਤਰ ਐਫ ਆਈ।
ਹਾਂ, ਫੇਰ ਹੀ ਚੱਲੂ। ਹਾਂਜੀ,
ਪਹਿਲਾਂ ਆਪਾਂ ਧੱਕਾ ਕਰਦੇ ਨਹੀਂ ਸੀ, ਪਰ ਹੁਣ ਕਰਨਾ ਪਿਆ ਕਰੂ। ਫੋਰ ਫਾਈਵ ਸਟਾਰ ਹੈ। ਦੱਸੀ ਬਾਈ ਇਹਦੇ ਬਾਰੇ।
ਇਹ ਜੀ ਬਾਈ ਮਾਡਲ ਆ, ਐਚ ਆਰ ਨੰਬਰ ਆ, ਐਨ ਓ ਸੀ ਦੇ ਦਾਂਗੇ।
ਹਾਂਜੀ,
ਅੱਠ ਲੱਖ ਪੈਂਤੀ ਹਜ਼ਾਰ ਡਿਮਾਂਡ ਆ।
ਐਨਓਸੀ ਨਿਕਲਿਆ ਕਿੰਨੇ?
ਹਾਂ, ਅੱਠ ਲੱਖ ਪੈਂਤੀ।
ਤੇ ਅੱਠ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਮਿੱਤਰੋ। ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜਾ ਰੁਪਿਆ ਪਏ ਨੇ।
ਹਾਂ, ਪੱਚੀ ਹਜ਼ਾਰ ਡਿਸਕਾਊਂਟ ਕਰ ਦਾਂਗੇ ਇਹਦੋਂ।
ਤੇ ਇਹ ਚੋਂ ਕਿੰਨੇ ਦਾ ਰਹਿ ਗਿਆ?
ਹਾਂ, ਇਹ ਰਹਿ ਗਿਆ ਜੀ ਅੱਠ ਲੱਖ ਦਸ ਹਜ਼ਾਰ ਦਾ।
ਅੱਠ ਲੱਖ ਦਸ ਹਜ਼ਾਰ ਦਾ ਕਿ ਨਾ ਦਸ ਹਜ਼ਾਰ ਦਾ?
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕਰ ਦਾਂਗੇ।
ਪੰਜ ਹੋਰ ਚੱਕੋ ਬਈ, ਤੇ ਅੱਠ ਲੱਖ ਪੰਜ ਹਜ਼ਾਰ ਦਾ ਟਰੈਕਟਰ ਇਹ ਬਣੂ ਮਿੱਤਰੋ।
ਹਾਂ, ਫੁੱਲ ਚੰਗਾ ਟਰੈਕਟਰ ਹੈ ਜੀ।
ਟਰੈਕਟਰ ਦੇਖ ਸਕਦੇ ਹੋ, ਖੁੱਲੇ ਖੁੱਲੇ ਪਲੇਟਫਾਰਮ 'ਚ ਹੈ, ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ
ਤੇ ਮੂਹਰੇ ਆ ਗਿਆ ਬਵੰਜਾ ਦਸ ਜੌਂਡੀਅਰ।
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਦੱਸੀ ਬਾਈ ਕਾਲੇ ਦੇ ਬਾਰੇ। ਠੀਕ ਹੈ ਜੀ,
ਹਾਂ, ਐਚ ਆਰ ਪੱਚੀ ਡੱਬ ਵਾਲੀ ਦਾ ਨੰਬਰ ਆ।
ਠੀਕ ਹੈ,
ਹਾਂ, ਫੁੱਲ ਸਮਾਨ ਸਮੂਨ ਲੱਗਾ, ਫੁੱਲ ਚੰਗਾ ਟਰੈਕਟਰ ਆ।
ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕਰੀਏ,
ਟਾਇਰ ਨਾਲ ਦੀ ਹੈ ਜੀ, ਹੋਣਗੇ ਨੱਬੇ ਤੋਂ ਪਚਾਨਵੇਂ ਪੈਸੇ।
ਠੀਕ ਹੈ ਨਾ, ਨੱਬੇ ਤੋਂ ਪਚਾਨਵੇਂ ਪੈਸੇ। ਇਹ ਤਾਂ ਕੁਛ ਘੰਟੇ ਚੱਲਿਆ ਹੁਣ, ਕਿੰਨੇ ਕਾ
ਹਾਂ, ਥੋੜ੍ਹਾ ਹੀ ਚੱਲਿਆ ਜੀ। ਇਹ ਦੇਖਣ ਨਹੀਂ ਮਤਲਬ ਹਜ਼ਾਰ ਕੁ ਦੇ ਲਵੇ ਚੱਲਿਆ ਹੋਊ।
ਹਜ਼ਾਰ ਕਦੇ ਲਵੇ ਚੱਲਿਆ ਬਈ। ਅਲੱਗ ਤੋਂ ਕਲੱਚ ਵਾਲਾ, ਰਿਵਰਸ ਪੀਟੀਓ ਵਾਲਾ ਇਹ ਰਿਵਰਸ ਪੀਟੀਓ ਵਾਲਾ ਆ ਗਿਆ।
ਹਾਂਜੀ ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਬਾਈ ਮਾਡਲ ਆ,
ਬਾਈ ਮਾਡਲ ਦਾ ਰੇਟ
ਰੇਟ ਸੱਤ ਲੱਖ ਪਚਾਸੀ ਹਜ਼ਾਰ ਦੀ
ਦੇਣਾ ਕਿੰਨੇ ਦਾ ਹੈ?
ਦੇ ਦਾਂਗੇ, ਸੱਤ ਲੱਖ ਪਚਵੰਜਾ ਹਜ਼ਾਰ ਦਾ, ਤੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਤੀਹ ਹਜ਼ਾਰ।
ਹਾਂ,
ਪੰਜ ਮੈਂ ਕਰਤਾ ਬਾਈ, ਪੰਜ ਮੈਂ ਕਰਤਾ।
ਕੋਈ ਗੱਲ ਨਹੀਂ। ਹਾਂ,
ਸੱਤ ਲੱਖ ਸਾਢੇ ਸੱਤ ਲੱਖ ਦਾ ਟਰੈਕਟਰ ਹੱਕ ਕੇ ਲੈ ਜਾਓ ਬਾਈ।
ਕੋਈ ਗੱਲ ਨਹੀਂ।
ਤੇ ਬਾਕੀ ਤੁਹਾਡੀ ਮਿਹਨਤ ਹੈ।
ਹਾਂ, ਸਮਾਨ ਸਮੂਨ ਲੱਗਿਆ ਫੁੱਲ।
ਸਮਾਨ ਸਮੂਨ ਫੁੱਲ ਲੱਗਿਆ, ਕੁਛ ਲਾਉਂਦਾ ਨਹੀਂ ਬਾਈ, ਕੁਛ ਉੱਤੋਂ ਲਾਉਣਾ ਨਹੀਂ, ਕੁਛ ਉੱਤੇ ਧਰਨਾ ਨਹੀਂ।
ਹਾਂ, ਪੇਟ ਫੂਟ ਲਾਇਆ। ਹਾਂ, ਹੂੰ, ਪੂਰਾ ਨਵਾਂ ਟਰੈਕਟਰ ਹੈ।
ਤੇ ਬਾਕੀ ਤੁਹਾਡੀ ਹਿੰਮਤ ਹੈ ਵੀ ਤੁਸੀਂ ਕਿੰਨੇ ਛਡਾਉਣੇ ਹੋ।
ਹਾਂ ਹਾਂ,
ਮੈਂ ਛਡਾ ਤੇ ਜਿਹੜੇ ਛਡਾਉਣੇ ਸੀ। ਤੇ ਮੂਹਰੇ ਆ ਗਿਆ ਹਾਲੈਂਡ ਸੱਤੀ ਤੀਹ, ਇਹਦੇ ਬਾਰੇ ਦੱਸੀ ਜਰਾ ਬਾਈ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਕਾਪੀ ਤੇਰਾਂ ਦੀ ਹੈ।
ਠੀਕ ਹੈ ਜੀ।
ਹਾਂ, ਇੰਜਣ ਗੇਅਰ ਦਾ ਫੁੱਲ ਚੰਗਾ, ਟੂ ਸਪੀਡ ਆ ਜੀ।
ਇੰਜਨ ਗੇਅਰ ਦਾ ਟੂ ਸਪੀਡ ਸਾਈਡ ਗੇਅਰ ਆ ਗਿਆ। ਟਾਇਰਾਂ ਦੀ ਗੱਲ ਕਰੀਏ,
ਟਾਇਰ ਹੋਣਗੇ ਜੀ ਨੱਬੇ ਪਚਾਨਵੇਂ ਪੈਸੇ, ਨੱਬੇ ਪੈਸੇ।
ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ ਬਾਈ।
ਆਰ ਜੇ ਨੰਬਰ ਆ, ਐਨ ਓ ਸੀ ਦੇ ਦਾਂਗੇ।
ਆਰ ਜੇ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਹਾਂ,
ਤੇ ਮਾਡਲ ਇਹ ਕਿੰਨੇ ਆ ਗਿਆ? ਬਾਰਾਂ, ਕਾਪੀ ਤੇਰਾਂ ਦੀ।
ਮਾਡਲ ਬਾਰਾਂ, ਕਾਪੀ ਤੇਰਾਂ ਦੀ। ਹਾਂ,
ਰੇਟ
ਰੇਟ ਤਿੰਨ ਪਚਾਨਵੇਂ ਜੀ, ਪੱਚੀ ਹਜ਼ਾਰ ਡਿਸਕਾਊਂਟ, ਸੱਤਰ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ?
ਇਹ ਤਾਂ ਥੋੜੇ ਬਜਟ ਵਾਲਾ, ਪੱਚੀ ਕਰ ਦਾਂਗੇ, ਸੱਤਰ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ ਦੇਂਗਾ? ਪੈਂਹਠ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ।
ਕੋਈ
ਠੀਕ ਹੈ, ਤਿੰਨ ਲੱਖ ਪੈਂਹਠ ਹਜ਼ਾਰ ਦਾ ਇਹ ਟਰੈਕਟਰ ਬਣ ਜਾਊਗਾ।
ਤੇ ਹੋਰ ਕਾਲੇ ਕਿੰਨੇ ਕੁ ਟਰੈਕਟਰ ਹੁੰਦੇ ਆ?
ਹੋਰ ਦੋ ਹਜ਼ਾਰ ਪੰਦਰਾਂ ਮਾਡਲ ਆ ਖੜਾ ਅੱਠ ਸੌ ਪਚਵੰਜਾ ਪੰਜਾਬ ਨੰਬਰ, ਪਹਿਲੇ ਨੌ, ਫੁੱਲ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਹੋਰ ਖੜੇ ਇੱਕ ਦੋ ਜੀ।
ਠੀਕ ਹੈ ਜੀ।
ਹਾਂ, ਤਿਆਰ ਤੂਰ ਕਰਨ।
ਠੀਕ ਹੈ ਜੀ। ਲੋਕੇਸ਼ਨ?
ਚੁਤਾਲੀ ਚੁਤਾਲੀ ਖੜਾ ਜੀ।
ਠੀਕ ਹੈ ਜੀ। ਲੋਕੇਸ਼ਨ ਕੀ ਪੈ ਜਾਂਦੀ ਹੈ?
ਪਿੰਡ ਕੋਟਲੀ ਕਲਾਂ ਜੀ, ਨੇੜੇ ਮੌੜ ਮੰਡੀ।
ਠੀਕ ਹੈ ਜੀ।
ਹਾਂ, ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ, ਅਠਾਨਵੇਂ ਇੱਕ ਸੌ ਉਨਾਹਠ ਬਿਆਲੀ ਚਾਰ ਇਕੱਤੀ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਕਾਲੇ।
ਠੀਕ ਹੈ ਜੀ, ਧੰਨਵਾਦ ਜੀ ਆਇਆਂ ਨੂੰ।
ਤੇ ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।